ਕਸਬੇ ਦੇ ਵਿੱਚ ਕੱਲ ਭਗਵੰਤ ਮਾਨ ਦੇ ਹੁਕਮਾਂ ਦੇ ਵਿੱਚ ਪਿੰਡ ਨੰਗਲ ਝੌਰ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਬਹੁਤ ਵੱਡਾ ਕਿਸਾਨਾਂ ਦੇ ਉੱਤੇ ਜ਼ਬਰ ਕੀਤਾ ਗਿਆ, ਕੁੱਟਿਆ ਗਿਆ, ਮਾਰਿਆ ਗਿਆ, ਬਿਨਾਂ ਪੈਸੇ ਦਿੱਤਿਆਂ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਗਿਆ, ਝੋਨੇ ਵਾਹੇ ਗਏ ਆ। ਇੱਕ ਕਿਸਾਨ ਨੂੰ ਇੰਨਾ ਮਾਰਿਆ ਕੁੱਟਿਆ ਵੀ ਉਹ ਸੀਰੀਅਸ ਬੈਠਾ ਵਾ, ਉਹਨੂੰ ਅੰਮ੍ਰਿਤਸਰ ਜਿਹੜਾ ਰੈਫਰ ਕੀਤਾ। ਅੱਜ ਉਹਦੇ ਰੋਸ ਵਜੋਂ ਹੀ ਸਾਰੇ ਪੰਜਾਬ ਦੇ ਵਿੱਚ ਪੁਤਲੇ ਫੂਕ ਰਹੇ ਆ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਜਿੰਨਾ ਚਿਰ ਯੋਗ ਮੁਆਵਜ਼ਾ ਤੂੰ ਨਹੀਂ ਦਿੰਦਾ ਕਿਸਾਨਾਂ ਦੀਆਂ ਜ਼ਮੀਨਾਂ ਦਾ, ਓਨਾ ਚਿਰ ਇੱਕ ਵੀ ਇੰਚ ਜਿਹੜੀ ਜ਼ਮੀਨ ਆ, ਉੱਤੇ ਕਬਜ਼ਾ ਨਹੀਂ ਹੋਣ ਦਿਆਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨਾ, ਤੇਰੇ ਨਾਲ, ਤੇਰੇ ਡੀਸੀ ਦੇ ਨਾਲ ਤੇ ਤੇਰੇ ਇੱਥੇ ਜਿਹੜੀ ਪੁਲਿਸ ਆ, ਉਹਦੇ ਨਾਲ ਤੂੰ ਟੱਕਰਾਂਗੇ। ਤੂੰ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਵੀ ਲਾਉਣੇ ਸ਼ੁਰੂ ਕਰਤੇ ਆ। ਅਸੀਂ ਚਿੱਪ ਵਾਲੇ ਮੀਟਰ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਨਹੀਂ ਲੱਗਣ ਦਿਆਂਗੇ। ਬਿਜਲੀ ਬੋਰਡ ਸਾਡਾ ਵਾ, ਤੁਸੀਂ ਬਿਜਲੀ ਬੋਰਡ ਜਿਹੜਾ ਵੇਚਣ ਜਾ ਰਹੇ ਜੇ, ਸਾਡਾ ਅਦਾਰੇ ਨੂੰ ਤੁਸੀਂ ਵੇਚਣ ਜਾ ਰਹੇ ਜੇ। ਇਹ ਤੇ ਲੜਾਈ ਲਗਾਤਾਰ ਜਾਰੀ ਰਹੂ, ਜਿੱਤ ਲੜਦੇ ਲੋਕਾਂ ਦੀ ਹੋਊਗੀ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।